ਪੁਰਦੇ ਪਿੰਡ ਸਾਧੂ ਚੱਕ ਵਿੱਚੋਂ ਇੱਕ ਘਰ ਵਿੱਚੋਂ ਦੋ ਬੱਚਿਆਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਮਾਮਲੇ ਬਾਰੇ ਜਦੋਂ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਪੀੜਿਤ ਪਤਨੀ ਦਲਪ੍ਰੀਤ ਕੌਰ ਅਤੇ ਉਹਦੀ ਮਾਤਾ ਨਿਰਮਲਾ ਕੌਰ ਨੇ ਦੱਸਿਆ ਕਿ ਪਤੀ ਮਨਦੀਪ ਸਿੰਘ ਔਲਖ ਦਾ ਆਪਣੀ ਪਤਨੀ ਨਾਲ ਪਿਛਲੇ 2 ਸਾਲਾਂ ਤੋਂ ਅਣਬੰਡ ਚੱਲ ਰਹੀ ਹੈ ਇਸ ਕਾਰਨ ਦਿਲਪ੍ਰੀਤ ਕੌਰ 2 ਸਾਲਾਂ ਤੋਂ ਆਪਣੇ ਮਾਇਕੇ ਸਾਥੂ ਚੱਕ ਵਿੱਚ ਹੀ ਰਹਿ ਰਹੀ ਹੈ ਅਤੇ ਤਲਾਕ ਦਾ ਕੇਸ ਵੀ ਚੱਲ ਰਿਹਾ ਹੈ ਇਹੀ ਅਣਬੰਡ ਦੇ ਚਲਦੇ ਹੋਏ ਸਵੇਰੇ ਕਰੀਬ 6:30 ਵਜੇ ਮਨਦੀਪ ਸਿੰਘ ਆਪਣੇ ਕਰੀਬ 15 ਹਥਿਆਰਬੰਦ ਸਾਥੀਆਂ ਦੇ ਨਾਲ ਸਸੁਰਾਲ ਪਹੁੰਚ ਗਿਆ ਆਰੋਪ ਹੈ ਕਿ ਉਹ ਗੇਟ ਫਾਦ ਕੇ ਅੰਦਰ ਕੁਸਾਇਆ ਘਰ ਵਿੱਚ ਗੁੰਡਾਗਰਦੀ ਖਾਈ ਅਤੇ ਦੋਨੋਂ ਬੇਟਿਆਂ ਜਿਨ੍ਹਾਂ ਦੀ ਉਮਰ ਕਰੀਬ ਪੂਨੇ 7 ਸਾਲ ਅਤੇ ਛੋਟੇ ਦੀ ਉਮਰ ਕਰੀਬ 3 ਸਾਲ ਹੈ ਉਹਨਾਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਗਿਆ ਵਾਇਰਲ ਸੀਸੀਟੀਵੀ ਫੁਟੇਜ ਵਿੱਚ ਬੱਚਿਆਂ ਦੇ ਰੋਣ ਦੀਆਂ ਆਵਾਜ਼ਾਂ ਵੀ ਸਾਫ਼ ਸੁਣੀਆਂ ਜਾ ਸਕਦੀਆਂ ਨੇ ਪਰਿਵਾਰ ਦਾ ਕਹਿਣਾ ਹੈ ਕਿ ਮਨਦੀਪ ਸਿੰਘ ਅਤੇ ਉਹਦਾ ਪਰਿਵਾਰ ਅਕਸਰ ਦਿਲਪ੍ਰੀਤ ਕੌਰ ਨਾਲ ਮਾਰ-ਪੀਟ ਕਰਦਾ ਸੀ ਜਿਸ ਕਾਰਨ ਤੰਗ ਆ ਕੇ ਉਹ ਮਾਈਕੇ ਚਲੀ ਆਈ ਅਤੇ ਹੀ ਘਟਨਾ ਦੀ ਸ਼ਿਕਾਇਤ 112 ਨੰਬਰ ਤੇ ਕਰਨ ਤੋਂ ਆਧ ਪੁਲਿਸ ਮੌਕੇ ਤੇ ਪਹੁੰਚੀ थाना सदर ਗੁਰਦਾਸਪੁਰ ਦੇ ਐਸ ਐਚ ਓ ਅਮਨਦੀਪ ਸਿੰਘ ਵੀ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਸ਼ਿਕੰਜਾ ਸ਼ੁਰੂ ਕਰ ਦਿੱਤੀ ਗਈ ਹਾਲੇ ਪੁਲਿਸ ਇਸ ਮਾਮਲੇ ਵਿੱਚ ਮੀਡੀਆ ਦੇ ਸਾਹਮਣੇ ਕੁਝ ਕਹਿਣ ਨੂੰ ਤਿਆਰ ਨਹੀਂ ਹੈ ਮੇਰਾ ਨਾਮ ਦਿਲਪਿਕ ਕੋਰ ਮੈਂ 2 ਸਾਲ ਹੋ ਗਏ ਆਪਣੇ ਪੇਕੇ ਘਰ ਤੋਂ ਪੇਕੇ ਦਾ ਰਹਿੰਦੀ ਹਾਂ ਪਿੰਡ ਸਾਦੂ ਚੱਕ ਗੁਰਦਾਸਪੁਰ ਤੇ ਮੇਰੇ ਘਰ ਮੇਰੇ ਘਰ ਵਾਲੇ ਨਾਲ ਮੇਰਾ ਡਿਸਪਿਊਟ ਚੱਲਦਾ ਪਰ ਕਿ ਹੋ ਗਿਆ 2 ਸਾਲ ਤੋਂ ਕੋਈ ਕੇਸ ਵੀ ਚੱਲਣ ਦੇ ਸਾਡੇ ਆਪ ਜੀ ਤੇ ਹਮ ਬੱਚਿਆਂ ਜਿਹੜੀ ਕਸਟਡੀ ਉਹ ਮੇਰੇ ਕੋਲ ਤੇ ਇਹਨਾਂ ਨੇ ਕੀ ਕੀਤਾ ਕਿ ਸਾਢੇ 6 ਵਜੇ ਆਣ ਕੇ ਮਨਦੀਪ ਸਿੰਘ ਔਲਖ ਜਿਹੜਾ ਕਿ ਪਿੰਡੇ ਦਾ ਮਿਲ ਨਵਾਂ ਪਿੰਡ ਫਤਿਹਪੁਰ ਜ਼ਿਲ੍ਹਾ ਤਰਨਤਾਲ ਐਨੇ ਮੇਰੇ ਸਾਢੇ 6 ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋ ਕੇ ਲੈ ਗਿਆ ਮੇਰੇ ਕੋਲੋਂ ਬੱਚੇ ਦਾ ਇੰਨਾ ਕੋ ਬੁਰਾ ਹਾਲ ਰੋ ਰੋ ਕੇ ਕਿ ਅਟੈਕ ਕੀਤਾ 15 20 ਜਣੇ ਹੀ ਨਾਲ ਲਏ ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਨਾਲ ਗੁੰਡੇ ਆਏ ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋ ਕੇ ਚਲੇ ਗਏ ਮੇਰੇ ਕੋਲ ਮੇਰੇ ਬਸ ਪ੍ਰਸ਼ਾਸਨ ਅੱਗੇ ਆਈ ਅਪੀਲ ਹੈ ਕਿ ਮੈਨੂੰ ਨਿصاف ਦਿੱਤਾ ਜਾਵੇ ਕਿ ਮੇਰੇ ਬੱਚੇ ਮੈਨੂੰ ਵਾਪਸ ਕਿਤੇ ਜਾਵੇ। ਮਨਦੀਪ ਸਿੰਘ ਔਲਖ। ਹਾਂਜੀ ਉਹ ਹੀ ਲੈ ਕੇ ਆਈ ਹੈ। ਬੰਦੇ 15-20 ਹੀਗੇ, ਇਸ ਤੋਂ ਵੱਧ ਹੀ ਹੋਣਗੇ। ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ, ਉਹ ਆਪਣੀ ਕਾਰਵਾਈ ਕਰਨ ਦੇ। ਤੇ ਮੈਨੂੰ ਮੇਰੀ ਉਹਨਾਂ ਗੱਵੀ ਆਹੀ ਰਿਕਵੈਸਟ ਹੈ ਕਿ ਜੇ ਜਲਦੀ ਜਲਦੀ ਮੇਰੇ ਬੱਚੇ ਵਾਪਸ ਕਰਾ। ਹਾਂਜੀ ਹਾਂਜੀ ਸਾਰੇ ਜਣੇ ਆਏ ਹੀ। ਉਹ ਕਹਿ ਕੇ ਗਿਆ ਕਿ ਤੁਹਾਨੂੰ ਬੱਚੇ ਆਪਣਾ ਖੇਤੀਂ ਮਿਲਵਾ ਕੇ। ਉਹ ਕਿ ਤੁਹਾਨੂੰ ਅੱਜ ਹੀ ਮਿਲਣ ਜਿੰਨੀ ਖੇਤੀ ਹੋ ਸਕਣਗੇ ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣ। ਹਾਂਜੀ ਹਾਂਜੀ ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਹੈਗਾ। ਬਟ ਉਹਨਾਂ ਨੂੰ ਇਤਰਾਹ ਕਿ ਉਹਨੂੰ ਉਹਰੇ ਕੀਤਾ ਲਿਆ ਸੀ ਕਬਜ਼ੇ ਦੇ ਵਿੱਚ ਕਿ ਤਰ੍ਹਾਂ ਥੋੜਾ ਮਾਰਨ ਵੀ ਲੱਗੇ ਸੀ ਉਹਦੇ ਬਟ ਬਚਾ ਹੋ ਗਏ ਮੈਂ ਬਸ ਇਹ ਮੰਨ ਕਰਦੇ ਆ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲਾਏ ਜਾਣ ਬਸ ਵਾਪਸ ਕਿਤੇ ਜਾਣ ਮੇਰੇ ਵਿੱਚ ਇੱਕ ਦੀ ਵੱਡੇ ਦੀ ਅੰਗਜਪਾਲ ਸਿੰਘ ਜਿਹੜਾ ਉਹਦੀ ਆ ਪੌਣੇ 7 ਸਾਲ ਤੇ ਜਿਹੜਾ ਛੋਟਾ ਹੈ ਫਤੇ ਸਿੰਘ ਔਲਕ ਉਹਦੀ ਆ ਪੌਣੇ 3 ਮੇਰਾ ਨਾਂ ਜੀ ਨਿਰਮਲ ਗੌਰ ਹੈ ਮੈਂ ਪੰਜਾਬਪੁਰ ਤੋਂ ਕਨਸਟੇਬਲ ਟਾਇਮ ਹੋਈ ਹਾਂ ਤੇ ਮੇਰੀ ਬੇਟੀ ਦਾ ਨਾਂ 2 ਸਾਲ ਹੋ ਗਏ ਸਾਡੇ ਨੂੰ ਮਤਲਬ ਬੱਚੇ ਲੈ ਕੇ ਇਹਨੂੰ ਮਾਰਦਾ ਕੋੜ ਦਾ ਬਹੁਤ ਸੀ ਇੰਨਾ ਕਿ ਨੂੰ ਉਹਨੇ ਕਿ ਕਿ ਮੁੱਕ ਜਾਈ ਇਹਨੂੰ ਮੈਂ ਇੰਨਾ ਤੰਗ ਕਰਾਂ ਵੀ ਆਪ ਹੀ ਕੁਝ ਕਰ ਲਵੇ ਚਲੋ ਜੀ ਇਹਨੇ ਬੜਾ ਮਾਰਿਆ ਕੁੱਟਿਆ ਕੰਧ ਨਾਲ ਸਿਰ ਮਾਰਿਆ ਦਾ ਜੁੱਤੀ ਚ ਪਾਣੀ ਤੱਕ ਪੀ ਕੇ ਫੋਨ ਖੋਲਿਆ ਤੇਰੀ ਸੱਸ ਸਹਰੇ ਨੇ ਨਾਲ ਹੋ ਕੇ ਵੀ ਜੁੱਤੀ ਚ ਪਾਣੀ ਪੀ ਲਿਆ ਤੇ ਨਹੀਂ ਤੇ ਸਾਡੇ ਮੁੰਡੇ ਨੇ ਮਰ ਜਾਣਾ ਦਨਾਲੀ ਲਾਗੇ ਰਖ ਲੰਦਾ ਤੇ ਐਦਾਂ ਕੰਮ ਕਰਾਂਦਾ ਇਹ ਦੇ ਆ ਕੰਮ ਕਰਦੇ ਜੇ ਮੈਂ ਮਰ ਜਾਂ ਜਾਂ ਸਾਡੇ ਮੁੰਡੇ ਨੇ ਮਰ ਜਾਣਾ ਜਾਂ ਤੇਰਾ ਤਾਂ ਕੁਝ ਨਹੀਂ ਜਾਣਾ ਚਲੋ ਜੀ ਜੁੱਤੀ ਚ ਪਾਣੀ ਵੀ ਪਿਆਇਆ ਇਹਨੂੰ ਇਹ ਫੇਰ ਨਹੀਂ ਸਾਲ ਰਹੀ ਏ ਉੱਥੇ ਬਾਅਦ ਚ ਫੇਰੇ ਨੇ ਗਨ ਸੁਤੀ ਪਈ ਦੇ ਧੋਣ ਦੇ ਉੱਤੇ ਪੈਰ ਧਰਿਆ ਪਤਾ ਨਹੀਂ ਕੀ ਗੱਲ ਬਿਨਾ ਬਾਹਰ ਸ਼ੰਗਾ ਭਲਾ ਜਦੋਂ ਘਰ ਆਉਂਦਾ ਉਦੋਂ ਇਹਨੂੰ ਚੰਦੀ ਨਹੀਂ ਲੱਗਦੀ ਇਹਦੇ ਬੱਚੇ ਖੋਲੇ ਇਹਨੂੰ ਬੜਾ ਮਾਰਿਆ ਇਹਨੇ ਫੋਨ ਕੀਤਾ ਆਪਣੇ ਭਰਾ ਨੂੰ ਕਿ ਮੈਨੂੰ ਲੈ ਜਾ ਨਹੀਂ ਤੇ ਮੈਂ ਮੈਂ ਆਪਣੇ ਪੈਰੇ ਮਰ ਚਲੀਆਂ ਜਾਂ ਮਫਾ ਲੈਣ ਲੱਗੀਆਂ ਮੈਨੂੰ ਪਤਾ ਨਹੀਂ ਸੀ ਬੇਟਾ ਕਿਤੇ ਕੁਦਰਤੀ ਉਧਰ ਗਿਆ ਸੀ ਤੇ ਇਹ ਲੈ ਆ ਮੁੜ ਕੇ ਚੌਥੇ ਦਿਨ ਆ ਕੇ ਬੱਚੇ ਦੇ ਗਿਆ ਕਦੀ ਲੈ ਜਾਂਦਾ ਕਦੀ ਦੇ ਜਾਂਦਾ ਤੇ ਨਾਂ ਮੁੰਡੇ ਨੂੰ ਪੜਨ ਦਿੰਦਾ ਉਥੇ ਫੇਰ ਨਾ ਬੇਟੀ ਨੂੰ ਲੈ ਜਾਂਦਾ ਸੀ ਮੁੜ ਕੇ ਆ ਕੇ ਨਾ ਅਸੀਂ ਇੱਥੇ ਦਰਖਾਸਤ ਦਿੱਤੀ ਜੇ ਸਾਡੇ ਘਰੇ ਨੇ ਰੋਜ਼ ਗੱਡੀਆਂ ਪਰ ਪਰ ਲੈ ਆਉਂਨੇ ਕਦੀ ਕੋਈ ਲੈ ਆਉਂਨੇ ਕਦੀ ਕੋਈ ਅੱਜ ਸਵੇਰੇ ਹੋਇਆ ਕਿ ਅਸੀਂ ਸੁੱਤੇ ਪਏ ਸੀ ਦੋਵੇਂ ਬੱਚੇ ਤੇ ਬੇਟੀ ਵੀ ਸੁੱਤੀ ਮੈਂ ਵੀ ਲੱਗੇ ਸੁੱਤੀਆਂ ਤੇ ਮੈਨੂੰ ਨਾ ਠਾ ਠਾ ਦੀ ਆਵਾਜ਼ ਗਈ ਇਹਨਾਂ ਨੇ ਕੰਦਾਂ ਟੱਪੀਆਂ ਨੇ ਕੰਦਾਂ ਟੱਪ ਕੇ ਸਾਡੇ ਦਰਵਾਜ਼ੇ ਤੋੜੇ ਆ ਤੁਸੀਂ ਦੇਖ ਸਕਦੇ ਹੋ ਕੁੰਡੀਆਂ ਦਰਵਾਜ਼ਿਆਂ ਦੀਆਂ ਸਾਰੀਆਂ ਤੋੜੀਆਂ ਹੈਂਡਲ ਤੋੜ ਕੇ ਥੋੜੀਆਂ ਹੱਥਾਂ 'ਚ ਫੜੀਆਂ ਸੀ ਇਹਨਾਂ ਨੇ ਔਰ ਪਤਾ ਨਹੀਂ ਕੀ ਕੀ ਇਹਨਾਂ ਦੇ ਹੱਥ ਵਿੱਚ ਇਹਨਾਂ ਮੇਰੇ ਮੁੰਡੇ ਨੂੰ ਉਧਰੋਂ ਫੜ ਲਿਆ ਮੈਂ ਚੀਕਾਂ ਮਾਰੀਆ ਕਿ ਕੌਣ ਆ ਗਿਆ ਕੌਣ ਆ ਗਿਆ ਇਹਨਾਂ ਨੇ ਦਰਵਾਜ਼ਾ ਸਾਡਾ ਬਾਥਰੂਮ ਵਾਲਾ ਨਹੀਂ ਉਹ ਵੀ ਤੋੜਿਆ ਤੇ ਮੇਰੇ ਮੁੰਡੇ ਨੂੰ ਇੱਥੇ ਫੜ ਕੇ ਧੱਕ ਲਿਆ ਉਹਦੇ ਦੋਹੇ ਗੋਟ ਫੜ ਲਏ ਆ ਕੋਈ ਮੇਰੇ ਕਰੀਬ ਕੋ 18-20 ਬੰਦੇ ਸੀਗੇ ਹੂੰ ਕਿਉਂਕਿ ਕੋਈ 8-10 ਇਹਨਾਂ ਮੇਰੀ ਬੇਟੀ ਨੂੰ ਪਤਾ ਨਹੀਂ ਇਸ ਗੁੱਤੋਂ ਫੜਿਆ ਅੰਦਰ ਕੀ ਕੀਤਾ ਇਹਨਾਂ ਨੇ ਉਹਦੀਆਂ ਚੀਕਾਂ ਨਿਕਲਦੀਆਂ ਜਿਹੜੇ ਇਹਨੇ ਗੁੰਡੇ ਨਾਲ ਲਿਆਂਦੇ ਸੀਗੇ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਦੋਵੇਂ ਬੱਚਿਆਂ ਨੂੰ ਇਦਾਂ ਚੁੱਕ ਕੇ ਲੈ ਗਏ ਬੱਚੇ ਬਹੁਤ ਰੋਂਦੇ ਸੀਗੇ ਵਡੇ ਬੇਟੇ ਨੇ ਉਹਦੇ ਨੋਂਦਰਾ ਵੀ ਮਾਰੀਆਂ ਜਿਹਨੇ ਮੂੰਹ ਬੱਧਿਆ ਉਹ ਤਿੰਨ ਚਾਰ ਬੰਦਿਆਂ ਦੀ ਸਾਨੂੰ ਪਛਾਣ ਆ ਗਈ ਹੈ ਵਿੱਚੋਂ ਹਾਂਜੀ ਬੱਚੇ ਸੁੱਤੇ ਬਈ ਸਾਰੇ ਸੁੱਤੇ ਪਏ ਸੀ ਹਾਂਜੀ ਅਸੀਂ 112 ਤੇ ਫੋਨ ਕੀਤਾ ਉਹ ਵੀ ਆਏ ਸੀ ਬਾਅਦ ਚ ਆਪਣੇ ਐਸ ਐਚਓ ਸਾਹਿਬ ਸਾਡੇ ਸਦਰ ਵਾਲੇ ਉਹ ਵੀ ਆਏ ਨੇ ਬਾਅਦ ਚ ਇਨਸਪੈਕਟਰ ਸਾਹਿਬ ਆਏ ਨੇ ਫਿਰ ਮਤਲਬ ਕਾਫੀ ਟੀਮਾਂ ਆਈਆਂ ਪੁੱਛੇ ਸਾਰਾ ਦੇਖ ਤੁੰਕੇ ਸਾਡੇ ਜੀ ਬੱਚੇ ਮੇਰੀ ਬੇਟੀ ਰੋ ਰੋ ਮਰ ਗਈ ਹੈ ਉਹ ਤੇ ਸਵੇਰ ਦਾ ਬਹੁਤ ਬੁਰਾ ਹਾਲ ਹੈ ਕਿਉਂਕਿ ਉਹਨੂੰ ਤੇ ਅੱਗੇ ਬਹੁਤ ਵੀਕ ਆ ਉਹ ਜਲਦੀ ਤੋਂ ਜਲਦੀ ਸਾਨੂੰ ਬੱਚੇ ਦੇ ਦੇ